ਅੱਜ ਉਹ ਪੰਜਾਬ ਵਿੱਚ ਮਾਹੌਲ ਬਣ ਚੁੱਕਿਆ ਹੈ। ਸਾਨੂੰ ਕਹਿਣ ਵਿੱਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਰ ਪਿੰਡ ਵਿੱਚ, ਹਰ ਮਹੱਲੇ ਮਹੱਲੇ ਵਿੱਚ ਅੱਜ shromni akali dal ਦੇ ਜੈਕਾਰੇ ਲੱਗ ਰਹੇ ਨੇ। ਬੱਚੇ ਤੋਂ ਲੈ ਕੇ ਬੁੱਢਿਆਂ ਤੱਕ, ਸਾਡੇ ਨੌਜਵਾਨ ਵੀਰ ਜਿਨ੍ਹਾਂ ਨੇ ਪਹਿਲਾਂ ਗਲਤੀ ਕੀਤੀ ਸੀ ਝਾੜੂ ਵੋਟਾਂ ਪਾ ਕੇ, ਅੱਜ ਸਾਰਿਆਂ ਨੇ ਮਨ ਬਣਾਇਆ ਕਿ ਦੋ ਹਜ਼ਾਰ ਸਤਾਈ ਵਿੱਚ shromni akali dal ਸਰਕਾਰ ਲਿਆਉਣੀ ਹੈ।
ਸਭ ਤਕੜੀ ਅੱਜ।
ਉਹ ਸਰਕਾਰ ਨੂੰ ਲਿਆਉਣ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਅਸੀਂ ਸਾਰੇ ਉਮੀਦਵਾਰ ਹਲਕਾ ਬੱਲੂਆਣਾ ਜਿਤਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ ਪਾਵਾਂਗੇ।
ਜਾਣੀ
ਇਹ shromni akali dal ਦੇ ਜਿਹੜੇ ਸੁਰਜੀਤ ਕੌਰ ਹੈਗੇ, ਇੱਥੇ ਜਿਹੜੇ ਉਮੀਦਵਾਰ ਹੈਗੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਜਿਹੜਾ ਹੈਗਾ ਕੁੰਡਲ ਤੋਂ, ਉਹਨਾਂ ਦੇ ਜਿਹੜੇ ਬੇਟੇ ਹੈਗੇ ਨਾਲ ਹੈਗੇ, ਉਹਨਾਂ ਨਾਲ ਗੱਲ ਕਰਦੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਕਮਾਂਡ ਸੰਭਾਲੀ ਹੋਈ ਹੈ। ਤੁਹਾਡੇ ਮਦਰ ਜਿਹੜੇ ਹੈਗੇ ਚੋਣ ਉਮੀਦਵਾਰ ਹੈਗੇ ਤੇ ਲਗਾਤਾਰ ਤੁਹਾਡੇ ਵੱਲੋਂ ਜਿਹੜੀ ਚੋਣ ਕਮਾਨ ਜਿਹੜੀ ਸੰਭਾਲੀ ਗਈ ਹੈ ਜਾਂ ਆਖਰੀ ਦਿਨ ਹੈ, ਕਿਸ ਤਰ੍ਹਾਂ ਦਾ ਚੱਲ
ਹਾਂਜੀ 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 ਗੁਰਦਿੱਤ ਸਿੰਘ ਗੋਰਾ, ਸਰਦਾਰਨੀ ਸੁਰਜੀਤ ਕੌਰ ਕੈਂਡੀਡੇਟ ਪੁੱਤਰ ਉਹਨਾਂ ਦਾ ਜੀ।
ਚੁੱਪ ਕਰੋ, ਮਗਰ ਰਹੋ ਉਹਨਾਂ ਦੇ।
ਮੈਂ ਬੇਨਤੀ ਕਰਦਾ ਸਾਰੇ ਕੁੰਡਲ ਨਿਵਾਸੀਆਂ ਨੂੰ, ਚੌਦਾਂ ਤਰੀਕ ਦਿਨ ਐਤਵਾਰ, ਆਉਣ ਵਾਲੇ ਦਿਨਾਂ 'ਚ ਜਿਹੜੀ ਵੋਟਾਂ ਪੈਣੀਆਂ, ਤੱਕੜੀ ਤੇ ਮੋਹਰ ਲਾ ਕੇ ਕਾਮਯਾਬ ਕਰੋ।
ਜਾਨੀ
ਗੱਲ ਕਰੀਏ ਚੋਣ ਪ੍ਰਚਾਰ ਦੀ, ਅੱਜ ਤੋਂ ਦਸ ਦਿਨ ਪਹਿਲਾਂ ਇਹ ਇਲੈਕਸ਼ਨ ਸ਼ੁਰੂ ਹੋਇਆ। ਸ਼ੁਰੂ ਹੁੰਦੇ ਸਾਰੀ ਇਹ ਸੁਖਬੀਰ ਸਿੰਘ ਬਾਦਲ ਨੇ ਜੋ ਸਾਨੂੰ ਜਿਵੇਂ ਹਦਾਇਤਾਂ ਦਿੱਤੀਆਂ, ਅਸੀਂ ਉੱਦਾਂ ਤਰ੍ਹਾਂ ਪ੍ਰਚਾਰ ਕਰ ਰਹੇ ਹਾਂ ਜੀ। ਸਾਡਾ ਪ੍ਰਚਾਰ ਸਿਖਰਾਂ ਤੇ ਹੈ ਜੀ। ਅੱਜ ਅੱਜ ਜੋ ਲਾਸਟ ਲਾਸਟ ਦਿਨ ਹੈ ਜੀ, ਇੱਕ ਛੋਟਾ ਜਿਹਾ ਜ- ਅ, ਜਲਸਾ ਕਹਿ ਲਓ, ਡੋਰ ਟੂ ਡੋਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹ ਕਰਕੇ ਅਸੀਂ ਆਪਣੇ ਆਪ ਨੂੰ ਪ੍ਰਦਰਸ਼ਨ ਕਰ ਰਹੇ ਹਾਂ।
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੜੇ ਵਾਅਦੇ ਕੀਤੇ ਗਏ ਸੀਗੇ, ਉਹ ਵੀ ਜਿਹੜਾ ਚੋਣ ਮੈਦਾਨ ਦੇ ਵਿੱਚ ਹੈ?
ਹਾਂਜੀ, ਪਹਿਲਾਂ ਜਦੋਂ ਬਾਈ ਚ ਇਲੈਕਸ਼ਨ ਹੋਇਆ ਸੀ ਨਾ ਜੀ, ਉਦੋਂ ਤਾਂ ਜਿਹੜੇ ਝੂਠੇ ਲਾਰੇ ਲਾਏ ਸੀ ਇਹਨਾਂ ਨੇ, ਪੈਨਸ਼ਨ ਫਲਾਣਾ ਉਹ ਜਿੱਤਾਂ, ਉਹ ਸਾਰੇ ਝੂਠੇ ਨਿਕਲਿਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਸਮਝ ਆ ਗਈ ਹੈ ਜੀ। ਹੁਣ ਲੋਕ ਫਿਰ ਚਾਹੁੰਦੇ ਆ ਵੀ ਉਹੀ ਦਿਨ ਵਾਪਸ ਆਉਣ ਜਦੋਂ ਆਟਾ ਦਾਲ ਸਕੀਮ ਆਈ ਸੀ, ਪੈਨਸ਼ਨ ਸਕੀਮ ਸੀ, ਨਾਲੀਆਂ ਖਾਲੀਆਂ।
ਵਾਪਸ।
ਸਾਡਾ ਤਾਂ ਇਲਾਕਾ ਸੇਮ ਦਾ ਇਲਾਕਾ ਜੀ, ਇੱਥੇ ਤਾਂ ਬਾਦਲ ਸਾਹਿਬ ਦੀ ਦੇਣ ਅਸੀਂ ਦੇ ਨਹੀਂ ਸਕਦੇ ਜੀ।
ਕਿਵੇਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਵੋਟਰਾਂ ਤੋਂ?
ਹਾਂ ਜੀ, ਅ- ਬਿਲਕੁਲ ਜੀ, ਹੰਗਾਰਾ ਬਹੁਤ ਸੋਹਣਾ ਜੀ।
ਅੱਧੇ ਤੇ ਕਿਤੇ ਮੋਟਰਾਂ ਲੱਗ ਗਈਆਂ ਬਾਦਲ ਸਾਹਿਬ ਨੇ।
ਕੁਛ ਨਾ ਕੁਛ ਕਿਤੇ ਨਾ ਕਿਤੇ ਦਬਾਅ ਜ਼ਰੂਰ ਹੈਗਾ, ਪਰ ਹੰਗਾਰਾ ਬਹੁਤ ਸੋਹਣਾ, ਲੋਕੀ ਹਰੇਕ ਅਕਾਲੀ ਦਲ ਨੂੰ ਪਸੰਦ ਕਰਦਾ ਜੀ। ਆਉਣ ਵਾਲੇ ਸਮੇਂ 'ਚ ਸਤਾਈ।